ਮਮਰਾਰ ਮਲਾਰ ਮਹੱਲਾ ਤੀਜਾ ਕਰ ਦੂਜਾ ਏਕ ਓੰਕਾਰ ਸਤਿਗੁਰ ਪ੍ਰਸਾਦ ਇਹੋ ਮਨ ਗਿਰੀ ਹੀ ਕੇ ਇਹੋ ਮਨ ਉਦਾਸੀ ਕੇ ਇਹੋ ਮਨ ਅਵਰਨ ਸਦਾ ਅਵਨਾਸੀ ਕੇ ਇਹੋ ਮਨ ਚੰਚਲ ਕੇ ਇਹੋ ਮਨ ਬੈਰਾਗੀ ਇਸ ਮਨ ਕੋ ਮਮਤਾ ਕਿੱਥੋਂ ਲਾਗੀ ਪੰਡਤ ਇਸ ਮਨ ਕਾ ਕਰਹੁ ਵਿਚਾਰ ਔਰ ਕੇ ਬੋਤਾ ਪੜਹਿ ਉਠਾਵਹਿ ਭਾਰ ਰਹਾਉ ਮਾਇਆ ਮਮਤਾ ਕਰਤੈ ਲਾਈ ਇਹੋ ਹੁਕਮ ਕਰਿ ਸ੍ਰਿਸ਼ਟ ਉਪਾਈ ਗੁਰ ਪ੍ਰਸ਼ਾਦੀ ਬੂਝੋ ਭਾਈ ਸਦਾ ਰਹੋ ਹਰ ਕੀ ਸਰਣਾਈ ਸੋ ਪੰਡਤ ਜੋ ਤਿਹਾਂ ਗੁਨਾ ਕੀ ਪੰਡ ਉਤਾਰੈ ਅਨੰਦਨ ਏਕੋ ਨਾਮ ਵਖਾਣੈ ਸਤਿਗੁਰ ਕੀ ਉਹ ਦੀਖਿਆਲੇ ਸਤਿਗੁਰ ਆਗੇ ਸੀਸ ਧਰੇ ਸਦਾ ਅਲੱਗ ਰਹੇ ਨਿਰਵਾਣ ਸੋ ਪੰਡਤ ਦਰਗਾਹ ਪਰਵਾਨ ਸਭਨਾ ਮਹਿ ਏਕੋ ਏਕ ਵਖਾਣੈ ਜਾਂ ਏਕੋ ਵੇਖੈ ਤਾਂ ਏਕੋ ਜਾਣੈ ਜਾਂ ਕੋ ਬਖਸ਼ੇ ਮਿਲੇ ਸੋਏ ਐਤੈ ਉਤੈ ਸਦਾ ਸੁਖ ਹੋਏ ਕਹਿਤ ਨਾਨਕ ਕਮਨ ਵਿਦ ਕਰੇ ਕਿਆ ਕੋਏ ਸੋਈ ਮੁਕਤ ਜਾਂ ਕੋ ਕਿਰਪਾ ਹੋਏ ਹਨ ਦਿਨ ਹਰ ਗੁਣ ਗਾਵੇ ਸੋਏ ਸਾਸਤਰ ਬੇਦ ਕੀ ਫਿਰ ਕੂਕ ਨਾ ਹੋਏ ਮਲਾਰ ਮਹੱਲਾ ਤੀਜਾ ਪ੍ਰਮ ਪ੍ਰਮ ਜੋਨ ਮਨ ਮੁਖ ਪਰਮਾਈ ਜਮ ਕਾਲ ਮਾਰੇ ਨਿਤ ਪਤ ਗਵਾਈ ਸਤਗੁਰ ਸੇਵਾ ਜਮ ਕੀ ਕਾਣ ਚੁਕਾਈ ਹਰ ਪ੍ਰਭ ਮਿਲਿਆ ਮਹਿਲ ਘਰ ਪਾਈ ਪ੍ਰਾਣੀ ਗੁਰਮੁਖ ਨਾਮ ਧਿਆਏ ਜਨਮ ਪਦਾਰਥ ਧੁਪਦਾ ਖੋਇਆ ਕੌਡੀ ਬਦਲੇ ਜਾਏ ਰਹਾਉ ਕਰ ਕਿਰਪਾ ਗੁਰਮੁਖ ਲੱਗੇ ਪਿਆਰ ਅੰਤਰ ਭਗਤ ਹਰ ਹਰ ਉਰਤਾਰ ਭਵਜਲ ਸ਼ਬਦ ਲੰਘਾਵਣ ਹਾਰ ਦਰ ਸਾਚੈ ਦਿਸੈ ਸਚਿਆਰ ਬਹੁ ਕਰਮ ਕਰੇ ਸਤਗੁਰ ਨਹੀਂ ਪਾਇਆ ਬਿਨ ਗੁਰ ਭਰਮ ਭੂਲੇ ਬਹੁ ਮਾਇਆ ਹਉਮੈ ਮਮਤਾ ਬਹੁ ਮੋਗ ਵਿਧਾਇਆ ਦੂਜੇ ਭਾਈ ਮਨਮੁਖ ਦੁਖ ਪਾਇਆ ਆਪੇ ਕਰਤਾ ਅਗਮ ਅਥਾਹਾ ਗੁਰ ਸ਼ਬਦੀ ਜਪੀਐ ਸਤਿ ਲਾਹਾ ਹਾਜ਼ਰ ਹਜੂਰ ਹਰ ਵੀ ਪਰਵਾਹਾ ਨਾਨਕ ਗੁਰਮੁਖ ਨਾਮ ਸਮਾਹਾ ਮਲਾਰ ਮਹਲਾ ਤੀਜਾ ਜੀਵਨ ਮੁਕਤ ਗੁਰਮਤੀ ਲਾਗੇ ਹਰ ਕੀ ਭਗਤ ਅਨ ਦਿਨ ਸਦ ਜਾਗੇ ਸਤ ਗੁਰ ਸੇਵਹਿ ਆਪ ਗੁਆਈ ਹਾਉ ਤਿੰਨ ਜਨ ਕੇ ਸਦ ਲਾਗੋਂ ਪਾਏ ਹਉ ਜੀਵਾ ਸਦਾ ਹਰ ਕੇ ਗੁਣ ਗਾਈ ਗੁਰ ਕਾ ਸ਼ਬਦ ਮਹਾਰਸ ਮੀਠਾ ਹਰ ਕੈ ਨਾਮ ਮੁਕਤ ਗਤ ਪਾਈ ਰਹਾਉ ਮਾਇਆ ਮੋਹ ਅਗਿਆਨ ਗੁਵਾਰ ਮਨ ਮੁਖ ਮੋਹੇ ਮੁਗਦ ਗੁਵਾਰ ਅਨ ਦਿਨ ਧੰਦਾ ਕਰਤ ਵਿਹਾਈ ਮਰ ਮਰ ਜਮਹਿ ਮਿਲੇ ਸਜਾਈ ਗੁਰਮੁਖ ਰਾਮ ਨਾਮ ਲਿਵ ਲਾਈ ਕੂੜੈ ਲਾਲ ਚ ਨਾਂ ਲਪਟਾਈ ਜੋ ਕਿਛ ਹੋਵੈ ਸਹਿਜ ਸੁਭਾਈ ਹਰ ਰਸ ਪੀਵੇ ਰਸਨ ਰਸਾਈ ਕੋਟ ਮਦਹੇ ਕਿਸਹਿ 부ਝਾਈ ਆਪੇ ਬਖਸ਼ੇ ਦੇ ਵਡਿਆਈ ਜੋ ਧੁਰ ਮਿਲਿਆ ਸੋ ਵਿਛੜ ਨਾ ਜਾਈ ਨਾਨਕ ਹਰ ਹਰ ਨਾਮ ਸੁਵਾਈ ਮਲਾਰ ਮੁਹੱਲਾ ਤੀਜਾ रसना नाम सब कोई कह सतगुरु सेवा ता नाम लहै वंदन तोड़े मुक्त घर रहै गुरु शब्दि अस्थिर घर बहै मेरे मन काहे रोस करीजै लाहा कलयुग राम नाम है गुरमत अनदिन हृदय रबीजै रहा बाबीहा खिनखिन खिन बिललाए ਬਿਨ ਪਿਰ ਦੇਖੇ ਨੀਂਦ ਨਾ ਪਾਏ ਇਹੋ ਵਿਛੋੜਾ ਸਹਿਆ ਨਾ ਜਾਏ ਸਤਿਗੁਰ ਮਿਲੈ ਤਾਂ ਮਿਲੈ ਸੁਭਾਈ ਨਾਮਹੀਣ ਬਿਨ ਸਹਿ ਦੁੱਖ ਪਾਏ ਤ੍ਰਿਸ਼ਨਾ ਜਲਿਆ ਭੂਖ ਨਾ ਜਾਏ ਵਿਣ ਭਾਗਾ ਨਾਮ ਨਾ ਪਾਇਆ ਜਾਏ ਬਹੁ ਵਿਦ ਥਾਕਾ ਕਰਮ ਕਮਾਏ ਤ੍ਰੈ ਗੁਣ ਬਾਣੀ বেদ ਵਿਚਾਰ ਵਿਖਿਆ ਮੈਲ ਵਿਖਿਆ ਵਾਪਾਰ ਮਾਰੇ ਜਨਮਹਿ ਫਿਰ ਹੋਏ ਖੁਆਰ ਗੁਰਮੁਖ ਤੁਰਿਆ ਗੁਣ ਉਰਤਾਰ ਗੁਰਮਾਨੈ ਮਾਨੈ ਸਭ ਕੋ ਏ ਗੁਰਬਚਨੀ ਮਨ ਸੀਤਲ ਹੋਏ ਚਹਉ ਜਗ ਸੋਬਾ ਨਿਰਮਲ ਜਨ ਸੋਏ ਨਾਨਕ ਗੁਰਮੁਖ ਵਿਰਲਾ ਕੋਇ ਰਾਗ ਮਲਾਰ ਮਹੱਲਾ ਚੌਥਾ ਕਰ ਪਹਿਲਾ ਚਉਪਦੀ ਇਕ ਓਅੰਕਾਰ ਸਤਗੁਰ ਪ੍ਰਸਾਦ ਹਨ ਦਿਨ ਹਰ ਹਰ ਧਿਆਇਉ ਹਿਰਦੈ ਮਤ ਗੁਰਮਤ ਦੂਖ ਵਸਾਰੀ ਸਭ ਆਸਾ ਮਨਸਾ ਬੰਧਨ ਟੂਟੇ ਹਰ ਹਰ ਪ੍ਰਭ ਕਿਰਪਾ ਧਾਰੀ ਨੈਣੀ ਹਰ ਹਰ ਲਾਗੀ ਤਾਰੀ ਸਤਿਗੁਰ ਦੇਖ ਮੇਰਾ ਮਨ ਬਿਗਸਿਓ ਜਨ ਹਰ ਭੇਟਿਓ ਬਨਵਾਰੀ ਰਹਾਉ ਜਿਨੇ ਐਸਾ ਨਾਮ ਵਿਸਾਰਿਆ ਮੇਰਾ ਹਰ ਹਰ ਤਿਸ ਕੈ ਕੁੱਲ ਲਾਗੀ ਗਾਰੀ ਹਰ ਤਿਸ ਕੈ ਕੁੱਲ ਪਰਸੂਤ ਨਾ ਕਰਿਓ ਤਿਸ ਵਿਧਵਾ ਕਰ ਮਹਤਾਰੀ ਹਰ ਹਰ ਆਨ ਮਲਾਵੋ ਗੁਰ ਸਾਧੂ ਜਿਸ ਐਨਸ ਹਰ ਉਰ ਧਾਰੀ ਗੁਰ ਦੀਠੈ ਗੁਰ ਕਾ ਸਿਖ ਬਿਗਸੈ ਗਿਉ ਬਾਰਕ ਦੇਖ ਮਹਤਾਰੀ ਧਨ ਪਿਰ ਕਾਇਕ ਹੀ ਸੰਗਵਾਸਾ ਵਿਚ ਹਉ ਮੈਂ ਭੀਤ ਕਰਾਰੀ ਗੁਰ ਪੂਰੈ ਹਉ ਮੈਂ ਭੀਤ ਤੋਰੀ ਜਨ ਨਾਨਕ ਮਿਲੇ ਬਨਵਾਰੀ ਮਲਾਰ ਮਹੱਲਾ ਚੌਥਾ ਗੰਗਾ ਜਮਨਾ ਗੋਦਾਵਰੀ ਸਰਸੁਤੀ ਤੇ ਕਰਹਿ ਉਦਮ ਧੂਰ ਸਾਧੂ ਕੀ ਤਾਈ ਕਿਲ ਵਿਖ ਮੈਲ ਭਰੇ ਪਰੇ ਹਮਰੇ ਵਿੱਚ ਹਮਰੀ ਮੈਲ ਸਾਧੂ ਕੀ ਧੂਰ ਗਵਾਈ ਤੀਰਥ ਅਟ ਸੱਠ ਮੱਜਨ ਨਾਈ ਸਤ ਸੰਗਤ ਕੀ ਧੂਰ ਪਰੇ ਉਡਨੇ ਤਨੀ ਸਭ ਦੁਰਮਤ ਮੈਲ ਗਵਾਈ ਰਹਾਉ ਜਾਹਰ ਨਵੀ ਤਪੈ ਪਗੀਰਤਿਆਣੀ ਕੇਦਾਰ ਥਾਪਿਓ ਮਹਸਾਈ ਕਾਂਸੀ ਕ੍ਰਿਸ਼ਨ ਚਰਾਵਤ ਗਾਉ ਮਿਲ ਹਰ ਜਨ ਸੋਭਾ ਪਾਈ ਜਿਤਨੇ ਤੀਰਥ ਦੇਵੀ ਥਾਪੇ ਸਭ ਤਿਤਨੇ ਲੋਚਹਿ ਧੂਰ ਸਾਧੂ ਕੀ ਤਾਈ ਹਰ ਕਾ ਸੰਤ ਮਿਲੈ ਗੁਰ ਸਾਧੂ ਲੈ ਤਿਸ ਕੀ ਧੂਰ ਮੁਖ ਲਾਈ ਜਿਤਨੀ ਸ਼੍ਰੇਸ਼ਟ ਹੈ ਤੁਮਰੀ ਮੇਰੇ ਸੁਆਮੀ ਸਭ ਤਿਤਨੀ ਲੋਚੈ ਧੂਰ ਸਾਧੂ ਕੀ ਤਾਈ ਨਾਨਕ ਲਲਾਟ ਹੋਇ ਜਿਸ ਲਿਖਿਆ ਤਿਸ ਸਾਧੂ ਧੂਰ ਦੇ ਹਰ ਪਾਰ ਲੰਘਾਈ ਮਲਾਰ ਮਹੱਲਾ ਚੌਥਾ ਤਿਸ ਜਨ ਕੋ ਹਰ ਮੀਠ ਲਗਾਨਾ ਜਿਸ ਹਰ ਹਰ ਕਿਰਪਾ ਕਰੈ ਤਿਸ ਕੀ ਭੂਖ ਦੂਖ ਸਭ ਉੱਤਰੈ ਜੋ ਹਰ ਗੁਣ ਹਰ ਉਚਰੈ ਜਾਪਮਨ ਹਰ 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 ਨਿਸਤਰੈ ਗੁਰ ਕੇ ਬਚਨ ਕਰਨ ਸੁਨ ਧਿਆਵੈ ਭਵ ਸਾਗਰ ਪਾਰ ਪਰੈ ਰਹਾਉ ਤਿਸ ਜਨ ਕੇ ਹਮਾਟ ਬਿਹਾਜੀ ਜਿਸ ਹਰ ਹਰ ਕਿਰਪਾ ਕਰੈ ਹਰ ਜਨ ਕੋ ਮਿਲਿਆ ਸੁਖ ਪਾਈਐ ਸਭ ਦੁਰਮਤ ਮੈਲ ਹਰੈ ਹਰ ਜਨ ਕੋ ਹਰ ਭੂਖ ਲਗਾਨੀ ਜਨ ਤ੍ਰਿਪਤੈ ਜਾਂ ਹਰ ਗੁਣ ਵਿਚਰੈ ਹਰ ਕਾ ਜਨ ਹਰ ਜਲ ਕਾ ਮੀਨਾ ਹਰ ਬਿਸਰਤ ਫੂਟ ਮਰੇ ਜਿਨ ਇਹ ਪ੍ਰੀਤ ਲਾਈ ਸੋ ਜਾਣੈ ਕਹਿ ਜਾਣੈ ਜਿਸ ਮਨ ਧਰੈ ਜਨ ਨਾਨਕ ਹਰ ਦੇਖ ਸੁਖ ਪਾਵੈ ਸਭ ਤਨ ਕੀ ਭੂਖ ਟਰੈ ਮਲਾਰ ਮਹੱਲਾ ਚੌਥਾ ਜਿਤਨੇ ਜੀ ਜੰਤ ਪ੍ਰਭ ਕੀਨੇ ਤਿਤਨੇ ਸਿਰ ਕਾਰ ਲਖਾਵੇ ਹਰ ਜਨ ਕੋ ਹਰ ਦੀਨ ਵਡਾਈ ਹਰ ਜਨ ਹਰ ਕਾਰੈ ਲਾਵੇ ਸਤਿਗੁਰ ਹਰ ਹਰ ਨਾਮ ਜੜਾਵੇ ਹਰ ਬੋਲੋ ਹੋ ਗੁਰ ਕੇ ਸਿੱਖ ਮੇਰੇ ਭਾਈ ਹਰ ਭਉਜਲ ਜਗਤ ਤਰਾਵੇ ਰਹਾਉ ਜੋ ਗੁਰ ਕੋ ਜਨ ਪੂਜੇ ਸੇਵੇ ਸੋ ਜਨ ਮੇਰੇ ਹਰ ਪ੍ਰਭ ਪਾਵੈ ਹਰ ਕੀ ਸੇਵਾ ਸਤਿਗੁਰ ਪੂਜੋ ਕਰ ਕਿਰਪਾ ਆਪ ਤਰਾਵੇ ਪਰਮ ਭੂਲੇ ਅਗਿਆਨੀ ਅੰਦਲੇ ਭ੍ਰਮ ਭ੍ਰਮ ਫੂਲ ਤਰਾਵੇ ਨਿਰਜਿਉ ਪੂਜਹਿ ਮੜਾ ਸਰੀਵਹਿ ਸਭ ਬਿਰਥੀ ਕਾਲ ਗਵਾਵੇ ਬ੍ਰਹਮ ਬਿੰਦੇ ਸੋ ਸਤ ਗੁਰ ਕਹੀਐ ਹਰ ਹਰ ਕਥਾ ਸੁਣਾਵੇ ਤਿਸ ਗੁਰ ਕੋ ਸਾਧਨ ਭੋਜਨ ਪਾਟ ਪਟੰਬਰ ਬਹੁ ਵਿਦ ਸਤ ਕਰ ਮੁਖ ਸੰਚੋ ਤਿਸ ਪੁੰਨ ਕੀ ਫਿਰ ਤੋਟ ਨਾ ਆਵੇ ਸਤ ਗੁਰ ਦੇਵ ਪ੍ਰਤਖ ਹਰ ਮੂਰਤ ਜੋ ਅਮਰਤ ਬਚਨ ਸੁਣਾਵੇ ਨਾਨਕ ਭਾਗ ਭਲੇ ਤਿਸ ਜਨ ਕੇ ਜੋ ਹਰ ਚਰਨੀ ਚਿਤ ਲਾਵੇ ਮਲਾਰ ਮਹਲਾ